ਡੇਢ ਸੌ ਫੋਨ ਕਹਿੰਦੇ ਕਿ ਚੋਰੀ ਹੋਇਆ। ਵੀ ਇਸ ਦੁੱਖ ਦੀ ਘੜੀ ਦੇ ਵਿੱਚ ਕੁਝ ਲੋਕ ਜਿਹੜੇ ਸ਼ਰਾਰਤੀ ਅਨਸਰ ਨੇ, ਹਨਾ, ਵੀ ਇਹੋ ਜਿਹੀਆਂ ਹਰਕਤਾਂ ਕਰਦੇ ਨੇ, ਬਹੁਤ ਸਾਰੇ ਸਿੰਗਰਸ ਦੇ ਗਵਾਚੇ ਨੇ, ਬਹੁਤ ਸਾਰੇ ਆਮ ਲੋਕਾਂ ਦੇ ਉੱਤੇ ਫੋਨ ਕੱਢੇ ਗਏ। ਤੁਸੀਂ ਇਸ ਚੀਜ਼ ਨੂੰ ਕਿੱਦਾਂ ਦੇਖਦੇ ਹੋ?
ਦੇਖੋ, ਜਿਹੜਾ ਚੋਰ ਹੈ ਉਹ ਆਪਣੇ ਪੇਸ਼ੇ ਲਈ ਨਿਕਲਦਾ ਸਵੇਰੇ, ਉਹਨੇ ਤਾਂ ਆਪਣਾ ਕੰਮ ਕਰਨਾ। ਸਾਡਾ ਨੌਜਵਾਨ ਮੁੰਡਾ ਘੁੰਮਣ, ਕਿੱਡਾ ਜਵਾਨ ਮੁੰਡਾ ਸੀ, ਉਹ ਕੀ ਗਲਤੀ ਹੋਈ ਹੈ, ਮੈਡੀਕਲ ਲਾਈਨ ਤੋਂ ਹੋਈ ਹੈ ਜਾਂ ਵਟਐਵਰ।
ਹਾਂਜੀ, ਵਿਰਿੰਦਰ ਘੁੰਮਣ ਜੀ। ਤੁਹਾਡੇ ਲਈ ਸਕੂਨ ਕੀ ਹੈ?
ਖੇਤਾਂ 'ਚ ਮਿਲਦਾ, ਦਰਖਤਾਂ ਕੋਲ ਮਿਲਦਾ, ਪੇੜ ਪੌਦੇ ਜਿੱਥੇ ਪੰਛੀ ਚਹਿ ਚਹਾਉਂਦੇ ਆ।
ਹੂੰ ਤਜਿੰਦਰ ਸਿੰਘ ਜੀ ਤੋਂ ਬੱਬੂ ਮਾਨ ਬਣਨਾ ਤੁਹਾਡੇ ਲਈ ਔਖਾ ਸੀ ਜਾਂ ਸੌਖਾ ਸੀ?
ਜੇ ਤੁਸੀਂ ਆਪਦੇ ਕੰਮ ਨੂੰ ਇਸ ਤਰ੍ਹਾਂ ਮੁਲਾਂਕਣ ਕਰਨ ਲੱਗ ਜਾਓ ਵੀ ਮੈਂ ਬਹੁਤ ਮਹਾਨ ਹਾਂ, ਫਿਰ ਤੁਸੀਂ ਦੁਨੀਆ ਦੇ ਸਭ ਤੋਂ ਬੇਵਕੂਫ ਬੰਦੇ ਹੋ।
ਮਾਨ ਸਾਹਿਬ, ਵੀ ਕਈ ਵਾਰੀ ਨਾ ਤੁਹਾਨੂੰ ਦੇਖ ਕੇ ਨਾ ਅਗਲਾ ਬੰਦਾ ਡਰਦਾ ਬੁਲਾਉਂਦਾ ਨਹੀਂ, ਵੀ ਬਾਹਲਾ ਗੁੱਸੇ ਵਾਲੇ ਨੇ।
ਜਿਹੜੇ ਵਿਹਲੇ ਲੋਕ ਹੈ, ਜਿਹਨਾਂ ਨੂੰ ਕੰਮ ਨਹੀਂ ਆਉਂਦਾ, ਫਿਰ ਉਹ ਇਦਾਂ ਦੀਆਂ ਗੱਲਾਂ ਕਰਦੇ।
ਹੂੰ ਹੁਣ ਤੁਸੀਂ ਜਿੱਦਾਂ ਲੋਕਾਂ ਦੇ ਵਿੱਚ ਵਿਚਰ ਕੇ ਆਏ ਹੋ, ਉਹਨਾਂ ਦੇ ਦੁੱਖ ਨੂੰ ਸੁਣਿਆ, ਉਹਨਾਂ ਦੇ ਦੁੱਖ 'ਚ ਉਹਨਾਂ ਦੇ ਭਾਗੀਦਾਰ ਹੋ ਕੇ ਆਏ ਹੋ, ਹਨਾ, ਵੀ ਇਹ ਕੋਈ ਆਪਣੇ ਕਰ ਸਕਦਾ।
ਹੜ੍ਹਾਂ 'ਚ ਪੰਜਾਬ ਤੇ ਪੰਜਾਬੀ ਨੂੰ ਪਿਆਰ ਕਰਨ ਵਾਲੇ, ਚਾਹੇ ਕੋਈ ਹੈ, ਚਾਹੇ ਸਿਆਸਤਦਾਨ ਹੈ, ਚਾਹੇ ਆਰਟਿਸਟ ਹੈ, ਚਾਹੇ ਆਮ ਹੈ, ਸਾਰਿਆਂ ਨੇ ਹਾਂ ਦਾ ਨਾਮ ਨਾਰਾ ਮਾਰਿਆ ਤੇ ਸਾਰੇ ਤੁਰੇ ਇਕੱਠੇ।
ਹੂੰ ਪੋਇਟਰੀ ਜਦੋਂ ਤੁਸੀਂ ਲਿਖਦੇ ਹੋ, ਕੀ ਜ਼ਿਹਨ ਦੇ ਵਿੱਚ ਹੁੰਦਾ ਜਾਂ ਔਨ the spot ਹੋ ਜਾਂਦਾ?
ਜਿੱਦਾਂ ਆਪਾਂ ਸਕੂਲ 'ਚ ਪਹਾੜਾ ਸਿੱਖਦੇ ਹਾਂ, ਫਿਰ ਉਹ ਰੱਟ ਜਾਂਦਾ, ਐਸੇ ਤਰ੍ਹਾਂ ਲਿਖਣਾ ਹੈ।
ਹੂੰ ਹੂੰ
ਜੋ ਤੁਸੀਂ ਫਿਰ ਲਿਖਦੇ ਰਹਿੰਦੇ ਹੋ, ਫਿਰ ਤੁਸੀਂ ਰਮ ਜਾਂਦੇ ਹੋ।
ਤੁਹਾਡੇ ਲਈ ਪਿੰਡ ਕੀ ਹੈ?
ਪਿੰਡ ਤੋਂ ਉੱਤੇ ਕੁਝ ਹੈ ਹੀ ਨਹੀਂ, ਹੁੰਦਾ ਹੀ ਨਹੀਂ। ਜਿੱਥੇ ਜੰਮਦੇ ਹੋ ਤੁਸੀਂ, ਜਿੱਥੇ ਪਹਿਲਾ ਸਾਹ ਲੈਂਦੇ ਹੋ, ਉਹ ਤੋਂ ਉੱਤੇ ਕੁਝ ਵੀ ਨਹੀਂ।
ਤੁਹਾਨੂੰ ਕਿਹਦੇ ਨਾਲ ਸਭ ਤੋਂ ਜ਼ਿਆਦਾ ਪਿਆਰ ਹੈ ਔਰ ਕਿਹੜੀਆਂ ਉਹ ਕੁਝ ਆਦਤਾਂ ਹੁੰਦੀਆਂ ਜਿਹੜੀਆਂ ਛੱਡਣੀ, ਜਾਂ ਸਾਨੂੰ ਫੋਨ ਚਾਹੀਦਾ ਹੈ ਜਾਂ ਅਸੀਂ ਪੈਸਾ ਮੰਗਦੇ ਹਾਂ ਬਸ?
ਮੈਨੂੰ ਪੰਜਾਬ ਨਾਲ ਪਿਆਰ ਹੈ। ਨਹੀਂ, ਅਸੀਂ ਤਾਂ ਕੁਦਰਤ ਤੋਂ ਸਬਰ ਤੇ ਸਾਦਗੀ ਮੰਗਦੇ ਸਵੇਰੇ ਉੱਠ ਕੇ।
ਕਿਹੜੀਆਂ ਉਹ ਚੀਜ਼ਾਂ ਨੇ ਜਿਹੜੀਆਂ ਬੰਦੇ ਨੂੰ ਲੈ ਡੁੱਬਦੀਆਂ ਨੇ?
ਬੇਵਜ੍ਹਾ ਬਹਿਸ ਜਿਹੜਾ
ਅੱਜ ਕੱਲ ਦੀ ਜਨਰੇਸ਼ਨ ਨੂੰ ਜੇ ਤੁਸੀਂ ਕੁਝ ਸਿੱਖਣ ਲਈ ਕਹੋ ਤਾਂ ਕੀ ਕਹੋਗੇ?
ਕੋਈ ਕਹਿੰਦਾ ਮੈਂ ਏਆਈ ਨਾਲ ਗਾਣਾ ਬਣਾ ਲਿਆ ਕਰੂੰਗਾ, ਕੋਈ ਕਹਿੰਦਾ ਮੈਂ ਪੋਇਟਰੀ ਲਿਖਿਆ ਕਰੂੰਗਾ, ਪਰ ਉਹ 'ਚ ਰੂਹ ਨਹੀਂ ਹੁੰਦੀ ਹੈਗੀ।
ਹੂੰ
ਉੱਦਾਂ ਤਾਂ ਫਿਰ ਰੋਬੋਟਸ ਵੀ ਬਣ ਜਾਣੇ, ਉਹ ਵੀ ਗੱਲਾਂ ਕਰਿਆ ਕਰਨਗੇ।
ਸਤਿ ਸ਼੍ਰੀ ਅਕਾਲ, ਤੁਸੀਂ ਦੇਖ ਰਹੇ ਹੋ ਬੀ ਐਮ ਐਸ ਤੇ ਮੈਂ ਹਾਂ ਅਮਨ, ਔਰ ਅੱਜ ਮੇਰੇ ਨਾਲ ਖਾਸ ਸ਼ਖਸੀਅਤ ਬੈਠੀ ਹੈ। ਜੇਕਰ ਮੈਂ ਉਹਨਾਂ ਦਾ ਜ਼ਿਕਰ ਕਰਾਂ ਤਾਂ ਤੁਸੀਂ ਉਹਨਾਂ ਨੂੰ ਉਹਨਾਂ ਦੀ ਗਾਇਕੀ, ਉਹਨਾਂ ਦੀ ਲਿਖਣੀ ਔਰ ਉਹਨਾਂ ਦੀ ਦਿੱਖ ਤੋਂ ਬਹੁਤ ਜ਼ਿਆਦਾ ਮਤਲਬ ਪ੍ਰੇਰਿਤ ਹੁੰਦੇ ਹੋ, ਪਿਆਰ ਬਹੁਤ ਕਰਦੇ ਹੋ, ਔਰ ਮੈਨੂੰ ਲੱਗਦਾ ਕਿ ਉਹਨਾਂ ਨੂੰ ਘਰ ਘਰ ਦੇ ਵਿੱਚ ਬਹੁਤ ਜ਼ਿਆਦਾ ਪ੍ਰੇਮ ਮਿਲਦਾ ਹੈ। ਤੇ ਜੇਕਰ ਉਹਨਾਂ ਦੇ ਨਾਮ ਦਾ ਜ਼ਿਕਰ ਕਰਾਂ ਤਾਂ ਮੈਂ ਪਹਿਲਾਂ ਤਜਿੰਦਰ ਸਿੰਘ ਜੀ ਕਹੂੰਗੀ, ਤੇ ਤਜਿੰਦਰ ਸਿੰਘ ਜੀ ਤੋਂ ਮੈਂ ਕਹੂੰਗੀ ਬੱਬੂ ਮਾਨ ਜੀ। ਬਹੁਤ ਬਹੁਤ ਸਵਾਗਤ ਹੈ ਬੀ ਐਮ ਐਸ ਤੇ ਤੁਹਾਡਾ।
ਸਤਿ ਸ਼੍ਰੀ ਅਕਾਲ। ਸਤਿ ਸ਼੍ਰੀ ਹਾਂ, ਕਿਰਪਾ ਬਾਬੇ ਦੀ।
ਕਿੱਦਾਂ, ਠੀਕ ਹੋ? ਜ਼ਿੰਦਗੀ ਕਿੱਦਾਂ ਲੰਘ ਰਹੀ?
ਆਨੰਦ ਆਨੰਦ। ਜ਼ਿੰਦਗੀ ਤਾਂ ਮਾਣਨ ਦੀ ਚੀਜ਼ ਹੈ।
ਹੂੰ
ਤੁਹਾਡੀਆਂ ਅੱਖਾਂ, ਤੁਸੀਂ ਇਹਨੂੰ ਜੇ ਦੁਨੀਆ ਨੂੰ ਸਤਿਕਾਰ ਪਿਆਰ ਨਾਲ ਦੇਖਦੇ ਹੋ ਤਾਂ ਪਿਆਰ ਹੀ ਮਿਲਦਾ।
ਹੂੰ
ਜੇ ਤੁਸੀਂ ਆਪ ਹੀ ਸ਼ਿਕਵਿਆਂ ਚੋਂ, ਫਿਰ ਜ਼ਿੰਦਗੀ ਵੀ ਸ਼ਿਕਾਇਤ ਬਣ ਜਾਂਦੀ।
ਬਿਲਕੁਲ। ਅੱਛਾ, ਤੁਸੀਂ ਰੇਡੀਓ ਟੇਪਾਂ ਸੁਣ ਕੇ, ਟਰੱਕਾਂ ਦਾ ਬਿਜ਼ਨਸ ਸੀ ਕਿ ਕਿਸਾਨੀ ਜਿਹੜਾ ਕੀਤਾ ਸੀਗਾ, ਉਸ ਤੋਂ ਬਾਅਦ ਤੁਸੀਂ ਬੱਬੂ ਮਾਨ, ਅੱਜ ਮੈਨੂੰ ਲੱਗਦਾ ਕਿ ਬੱਬੂ ਮਾਨ ਨਾਮ ਬਹੁਤ ਵੱਡਾ, ਬਹੁਤ ਵੱਡਾ।
ਨਹੀਂ ਨਹੀਂ,
ਨਹੀਂ, ਇਹ ਤੁਹਾਡਾ ਹੈ ਕਿ ਤੁਸੀਂ ਨਹੀਂ ਮੰਨਦੇ, ਪਰ ਬਹੁਤ ਵੱਡਾ ਨਾਮ ਹੈ ਵੀ ਲੋਕ ਤੁਹਾਨੂੰ ਬਹੁਤ ਪਿਆਰ ਮਿਲਦਾ ਹੈ।
ਇਨਸਾਨ ਇਨਸਾਨ ਹੀ ਹੁੰਦਾ। ਵੱਡੇ ਵੱਡੇ ਹੁੰਦੇ ਆ ਜਿਹੜੇ ਸਪਿਰਚੁਅਲ ਲੋਕ ਹੋ ਜਾਂਦੇ ਆ, ਉਹ ਨਿਕਲ ਜਾਂਦੇ ਆ ਇਸ ਮੈਟ੍ਰਿਕਸ ਤੋਂ ਬਾਹਰ। ਅਸੀਂ ਤੁਸੀਂ ਸਾਰੇ ਇੱਕੋ ਆ।
ਨਹੀਂ, ਹੁਣ ਤੁਹਾਡਾ ਮਤਲਬ ਤੁਹਾਨੂੰ ਲੋਕ ਬਹੁਤ ਪਿਆਰ ਕਰਦੇ ਆ, ਹਨਾ, ਵੀ ਤੁਹਾਡਾ ਮੈਂ ਜਿਵੇਂ ਕਹਿ ਰਹੀ ਵੀ ਬਹੁਤ ਵੱਡਾ ਨਾਮ ਆ, ਕਿਉਂਕਿ ਹਰ ਘਰ ਦੇ ਵਿੱਚ ਅੱਜ ਦੀ ਜਨਰੇਸ਼ਨ ਹੋਵੇ, ਪੁਰਾਣੀ ਜਨਰੇਸ਼ਨ ਹੋਵੇ, ਸਾਰੇ ਤੁਹਾਨੂੰ ਸੁਣਦੇ ਆ, ਤੁਹਾਨੂੰ ਤੁਹਾਡੀ ਇੱਕ ਝਲਕ ਪਾਉਣ ਲਈ ਲੋਕ ਤਰਸਦੇ ਨੇ, ਜਿੱਦਾਂ ਅਸੀਂ ਹੁਣ ਦੇਖ ਵੀ ਰਹੇ ਆ। ਸੋ ਇਹਨਾਂ ਦੇ ਪਿਆਰ ਨੂੰ ਜਦੋਂ ਤੁਸੀਂ ਦੇਖਦੇ, ਹੁਣ ਜਦੋਂ ਤੁਸੀਂ ਅੱਜ ਗਏ ਹੋ ਹੜ੍ਹਾਂ ਹੜ੍ਹ ਪ੍ਰਭਾਵਿਤ ਇਲਾਕਿਆਂ ਦੇ ਵਿੱਚ, ਪਾਣੀ ਜਿਹਨਾਂ ਦਾ ਨੀਵਾਂ ਹੋਇਆ ਜਾਂ ਬਹੁਤ ਕਹਿ ਲਓ ਵੀ ਤਬਾਹੀ ਜੀ ਹੋਈ ਸੀਗੀ, ਤੇ ਤੁਸੀਂ ਉੱਥੇ ਵੀ ਗਏ, ਉੱਥੇ ਵੀ ਲੋਕ ਤੁਹਾਡੀ ਇੱਕ ਝਲਕ ਪਾਉਣ ਨੂੰ ਬੇਤਾਬ ਸੀਗੇ।
ਨਹੀਂ, ਫਿਰ ਮੈਂ ਉਹਨਾਂ ਦੇ ਹੀ ਆ ਨਾ। ਮੈਂ ਤਾਂ ਹਮੇਸ਼ਾ ਪਿੰਡਾਂ ਨੂੰ ਪ੍ਰੈਫਰ ਕਰਦਾ, ਮੈਂ ਨੇਚਰ ਮਦਰ 'ਚ ਬਲੀਵ ਕਰਦਾ। ਮੈਨੂੰ ਲੱਗਦਾ ਹੁੰਦਾ ਵੀ ਜਿਹੜੇ ਪਿੰਡਾਂ 'ਚ ਰਹਿੰਦੇ ਉਹ ਕੁਦਰਤ ਦੇ ਜ਼ਿਆਦਾ ਨੇੜੇ ਹੁੰਦੇ।
ਹੂੰ
ਸ਼ਾਇਦ ਅਸੀਂ ਕੰਕਰੀਟ 'ਚ ਬਹੁਤ ਚੀਜ਼ਾਂ ਹਾਸਲ ਨਹੀਂ ਕਰਦੇ, ਅਸੀਂ ਸਟੋਨ ਹਾਰਟਡ ਹੋ ਜਾਂਦੇ ਹਾਂ। ਪਰ ਜਦੋਂ ਅਸੀਂ ਖੁੱਲ੍ਹੇ ਜਗ੍ਹਾ, ਖਲਿਆਣਾ, ਮੈਦਾਨਾਂ 'ਚ ਰਹਿੰਦੇ ਹਾਂ ਤਾਂ ਜ਼ਿੰਦਗੀ ਡਿਫਰੈਂਟ ਹੁੰਦੀ ਹੈ।
ਹੂੰ
ਜਿਨ ਜਿਨ੍ਹਾਂ ਨੇ ਜੰਮਿਆ ਉਹਨਾਂ ਦੇ ਹੀ, ਉਹਨਾਂ ਲਈ ਗਾਉਂਦੇ ਹਾਂ, ਉਹਨਾਂ ਲਈ ਬਹਿਸ ਕਰਦੇ ਹਾਂ, ਉਹਨਾਂ ਲਈ ਲੜਦੇ ਹਾਂ, ਸਾਰਾ ਕੁਝ ਉਹਨਾਂ ਦਾ ਹੀ ਹੈ।
ਅੱਛਾ, ਤੁਸੀਂ ਪਿੰਡ ਦੇ ਨਾਲ ਜੁੜੇ ਹੋਏ ਹੋ, ਪਿੰਡ ਤੋਂ, ਪਿੰਡ ਦੀਆਂ ਜੜ੍ਹਾਂ ਦੇ ਨਾਲ ਤੁਸੀਂ ਹਮੇਸ਼ਾ ਜੁੜੇ ਰਹੇ ਹੋ। ਸੋ ਜੇ ਮੈਂ ਬਹੁਤ ਸਾਰੀਆਂ ਵੀਡੀਓਜ਼ ਦੇਖਦੀ ਹਾਂ ਜਿੱਥੇ ਪਿੰਡ ਨੂੰ ਲੋਕੀ ਬਹੁਤ ਅਲੱਗ-ਅਲੱਗ ਤਰੀਕੇ ਨਾਲ ਡਿਫਾਈਨ ਕਰਦੇ ਆ, ਪਰ ਤੁਸੀਂ ਪਿੰਡ ਦੇ ਵਿੱਚ ਰਹਿੰਦੇ ਹੋ ਜਾਂ ਪਿੰਡ ਦੀਆਂ ਚੀਜ਼ਾਂ ਨੂੰ ਤੁਸੀਂ ਆਪਣੀਆਂ ਹੱਥੀਂ ਅੱਖੀਂ ਦੇਖਦੇ ਹੋ, ਤੁਹਾਡੇ ਲਈ ਪਿੰਡ ਕੀ ਹੈ?
ਪਿੰਡ ਤੋਂ ਉੱਤੇ ਕੁਝ ਹੈ ਹੀ ਨਹੀਂ, ਹੁੰਦਾ ਹੀ ਨਹੀਂ। ਜਿੱਥੇ ਜੰਮਦੇ ਹੋ ਤੁਸੀਂ, ਜਿੱਥੇ ਪਹਿਲਾ ਸਾਹ ਲੈਂਦੇ ਹੋ, ਉਹ ਤੋਂ ਉੱਤੇ ਕੁਝ ਵੀ ਨਹੀਂ।
ਹੂੰ
ਤੁਸੀਂ ਅਸੀਂ ਜਾਂਦੇ ਹਾਂ ਸਾਲ ਸਾਲ ਦੇ ਜਦੋਂ ਗਰਮੀ ਆਉਂਦੀ ਹੈ ਬਾਹਰ ਜਾਂਦੇ ਸ਼ੋਅ ਕਰਨ, ਪੂਰੀ ਦੀਨ ਦੁਨੀਆ 'ਚ ਘੁੰਮਦੇ ਹਾਂ, ਪਰ ਫਿਰ ਮਨ ਇੱਥੇ ਹੀ ਲੱਗਦਾ ਆ ਕੇ।
ਹਾਂਜੀ, ਤੁਹਾਡੇ ਲਈ ਫਿਰ ਮੈਂ ਜੇ ਪੁੱਛਣਾ ਚਾਹਾਂ ਕਿ ਬੱਬੂ ਮਾਨ, ਜਦੋਂ ਹੁਣ ਬੱਬੂ ਮਾਨ ਦੇ ਨਾਮ ਤੋਂ ਹੀ ਲੋਕਾਂ ਨੂੰ ਸਕੂਨ ਮਿਲਦਾ, ਤੁਹਾਡੇ ਲਈ ਸਕੂਨ ਕੀ ਆ?
ਉਹ ਇਹ ਜੰਨਤ ਕਹਿ ਦੋ ਆਪਣੀ ਭਾਸ਼ਾ 'ਚ, ਜੇ ਸ਼ਾਇਰੀ ਦੀ ਭਾਸ਼ਾ 'ਚ ਕਹਿਣੀ ਹੈ, ਏਦਾਂ ਕਹਿਣਾ ਤਾਂ ਸਵਰਗ ਕਹਿ ਲਓ, ਪਿੰਡ ਸਵਰਗ।
ਪਿੰਡ ਸਵਰਗ ਹੈ। ਅੱਛਾ, ਫਿਰ ਤੁਹਾਡੇ ਲਈ ਸਕੂਨ ਕੀ ਆ? ਸਕੂਨ ਕਿੱਥੇ ਮਿਲਦਾ ਤੁਹਾਨੂੰ?
ਸਕੂਨ ਉੱਥੇ ਹੀ ਮਿਲਦਾ, ਖੇਤਾਂ 'ਚ ਮਿਲਦਾ, ਦਰਖਤਾਂ ਕੋਲ ਮਿਲਦਾ, ਪੇੜ ਪੌਦੇ, ਜਿੱਥੇ ਪੰਛੀ ਚਹਿ ਚਹਾਉਂਦੇ ਆ, ਜਿੱਥੇ ਸਾਰੀ ਸ੍ਰਿਸ਼ਟੀ ਤੁਹਾਨੂੰ ਲੱਗਦਾ ਕਿ ਮੇਰੇ ਮੈਂ ਉਹਦੇ ਵਿੱਚ ਖੜਾ।
ਹੂੰ ਹੂੰ ਹੁਣ ਤੁਸੀਂ ਜਿੱਦਾਂ ਲੋਕਾਂ ਦੇ ਵਿੱਚ ਵਿਚਰ ਕੇ ਆਏ ਹੋ, ਉਹਨਾਂ ਦੇ ਦੁੱਖ ਨੂੰ ਸੁਣਿਆ, ਉਹਨਾਂ ਦੇ ਦੁੱਖ 'ਚ ਉਹਨਾਂ ਦੇ ਭਾਗੀਦਾਰ ਹੋ ਕੇ ਆਏ ਹੋ, ਹਨਾ, ਵੀ ਇਹ ਕੋਈ ਆਪਣੇ ਕਰ ਸਕਦਾ। ਸੋ ਕੀ ਮਹਿਸੂਸ ਕੀਤਾ, ਕਿਹੜੀਆਂ ਲੋੜਾਂ ਦੇ?
ਨਹੀਂ ਨਹੀਂ, ਇਹ ਦੇਖੋ ਕੀ ਹੈ ਨਾ, ਤੁਸੀਂ ਦੇਖੋ ਇਹ ਜਿਹੜਾ ਯੁੱਗ ਹੈ ਨਾ, ਇਹ ਮਈ ਤੋਂ ਬਾਅਦ ਇਹ ਮੰਨਿਆ ਜਾਂਦਾ ਬਈ ਜਿਹੜੀ ਸਾਡੀ ਅਰਥ ਹੈ ਨਾ, ਟੂ ਡੀ ਤੋਂ ਫਾਈਵ ਡੀ ਵੱਲ ਸ਼ਿਫਟ ਹੋ ਰਹੀ ਹੈ।
ਹੂੰ
ਤੋ ਇਹ ਇੱਕ ਕਿਸਮ ਦਾ ਸਪਿਰਚੁਅਲਿਟੀ ਦਾ ਵਕਤ ਹੈ। ਜੇ ਕੋਈ ਥੋੜ੍ਹਾ ਜਿਹਾ ਵੀ ਧਿਆਨ ਲਾਉਂਦਾ ਤਾਂ ਉਹ ਬਹੁਤ ਅੱਗੇ ਤੱਕ ਦੇਖ ਸਕਦਾ।
ਹੂੰ ਹੂੰ
ਸੋ ਮੈਨੂੰ ਲੱਗਦਾ ਇਸ ਬਦਲਦੇ ਦੌਰ 'ਚ ਪੋਜ਼ਿਟਿਵਿਟੀ ਵੀ ਬਹੁਤ ਆਈ ਹੈ, ਜੇ ਨੈਗੇਟਿਵਿਟੀ ਹੈਗੀ ਹੈ ਖੈਰ ਨੈਟ ਤੇ, ਪਰ ਇਹ ਨਾ ਹੜ੍ਹਾਂ 'ਚ ਪੰਜਾਬ ਤੇ ਪੰਜਾਬੀ ਨੂੰ ਪਿਆਰ ਕਰਨ ਵਾਲੇ, ਚਾਹੇ ਕੋਈ ਹੈ, ਚਾਹੇ ਸਿਆਸਤਦਾਨ ਹੈ, ਚਾਹੇ ਆਰਟਿਸਟ ਹੈ, ਚਾਹੇ ਆਮ ਹੈ, ਸਾਰਿਆਂ ਨੇ ਹਾ ਦਾ ਨਾਮ ਨਾਰਾ ਮਾਰਿਆ ਤੇ ਸਾਰੇ ਤੁਰੇ ਇਕੱਠੇ।
ਹਾਂਜੀ। ਹੂੰ ਹੂੰ
ਬਸ ਇਹੀ ਪ੍ਰਾਪਤੀ ਹੈ ਕਿ ਕਬੀਲਾ ਇਕੱਠਾ ਰਹੇ।
ਜੀ, ਯੂਨਿਟੀ ਜਿਹੜੀ ਹੋਣੀ ਬਹੁਤ।
ਜੀ ਜੀ, ਆਲਵੇਜ਼।
ਅੱਛਾ, ਮੈਂ ਇੱਕ ਪੰਜਾਬੀ ਇੰਡਸਟਰੀ ਦੇ ਵਿੱਚ ਵੀ ਬਹੁਤ ਕਹਿਰ ਢਾਇਆ, ਮਤਲਬ ਕਹਿਰ ਢਹਿ ਰਿਹਾ ਵੀ ਰਾਜਵੀਰ ਜਵੰਦਾ ਜੀ ਨੇ, ਚਾਹੇ ਜਸਵਿੰਦਰ ਭੱਲਾ ਜੀ ਨੇ, ਹਨਾ, ਵੀ ਇਸ ਫਾਨੀ ਦੁਨੀਆ ਨੂੰ ਅਲਵਿਦਾ ਆਖ ਕੇ।
ਨਹੀਂ, ਸਾਡਾ ਨੌਜਵਾਨ ਮੁੰਡਾ ਘੁੰਮਣ, ਕਿੱਡਾ ਜਵਾਨ ਮੁੰਡਾ ਸੀ, ਉਹ ਕੀ ਗਲਤੀ ਹੋਈ ਹੈ, ਮੈਡੀਕਲ ਲਾਈਨ ਤੋਂ ਹੋਈ ਹੈ ਜਾਂ ਵਟਐਵਰ।
ਹਾਂਜੀ, ਵਿਰਿੰਦਰ ਘੁੰਮਣ ਜੀ। ਤੇ ਤੁਸੀਂ ਉੱਥੇ ਗਏ, ਤੁਸੀਂ ਉਹਨਾਂ ਦੇ ਪਰਿਵਾਰ ਨੂੰ, ਮੈਂ ਕਹਿੰਦੀ ਵੀ ਚਲੋ ਸਾਡਾ ਭਾਈਚਾਰਾ ਵੀ ਉੱਥੇ ਸੀਗਾ, ਪਰ ਕਿਤੇ ਨਾ ਕਿਤੇ ਉਹ ਭਾਈਚਾਰੇ ਨੂੰ ਵੀ ਥੋੜਾ ਸੋਚਣਾ ਚਾਹੀਦਾ ਸੀ। ਚਲੋ ਉਹ ਤਾਂ ਗੱਲ ਬਾਅਦ ਦੀ ਹੈ ਨਾ।
ਇਹ ਤੁਹਾਡੇ ਭਾਈਚਾਰੇ ਨੇ ਵਿੱਚ ਕੁਝ ਬੰਦੇ ਜਿੱਦਾਂ ਹਰ ਪੇਸ਼ੇ 'ਚ ਹੁੰਦੇ ਆ ਕੱਚ ਕਰਨ,
ਹੂੰ
ਉੱਥੇ ਉਹਨਾਂ ਨੂੰ ਇਹ ਵੀ ਧਮਕੀ ਦੇ ਰਹੇ ਸੀ ਵੀ ਅਸੀਂ ਬਾਈਕਾਟ ਕਰ ਦਾਂਗੇ। ਇਹ ਕੋਈ ਗੱਲਾਂ ਨਹੀਂ ਹੁੰਦੀਆਂ। ਕੀ ਹੁੰਦਾ ਕਿ ਨਾ ਜਦੋਂ ਕਿਸੇ ਦੁੱਖ 'ਚ ਜਾਂਦੇ ਹੋ ਤੁਸੀਂ, ਤੁਸੀਂ ਕੈਮਰਾ ਮਾਰ ਕੇ ਉਹ ਫੋਟੋਜ਼ ਲੈ ਸਕਦੇ ਹੋ ਵੀਡੀਓ, ਪਰ ਜਦੋਂ ਵਿਰਲਾਪ ਕਰਦਾ ਕੋਈ ਪਰਿਵਾਰ, ਤੁਸੀਂ ਉਹਦੇ ਵਿੱਚ ਕੈਮਰਾ ਵਾੜੋ, ਇਹ ਕੋਈ ਇਹ ਕੋਈ ਤਰੀਕਾ ਨਹੀਂ ਮੀਡੀਆ ਦਾ।
ਹੂੰ
ਮੈਂ ਨਿੱਜੀ ਤੌਰ ਤੇ ਜਿਹੜੇ ਸਾਡੇ ਤੋਂ ਛੋਟੇ ਉਹਨਾਂ ਨੂੰ ਜ਼ਰੂਰ ਕਹੂੰਗਾ ਕਿ ਇਹਦਾ ਵਿਚਾਰਿਆ ਕਰੋ ਥੋੜ੍ਹਾ ਜਿਹਾ।
ਹੂੰ ਨਹੀਂ, ਉਹਨਾਂ ਉਸ ਚੀਜ਼ ਦਾ ਅਸੀਂ ਵੀ ਕਰਦੇ ਹਾਂ ਵੀ ਉਸ ਚੀਜ਼ ਲਈ, ਹਾਲਾਂਕਿ ਅਸੀਂ ਉੱਥੇ ਸੀਗੇ ਨਹੀਂ, ਪਰ ਸਾਡੇ ਵੱਲੋਂ ਵੀ ਮਾਫੀ ਹੈ ਵੀ ਇਹ ਜਿਹੜੀਆਂ ਚੀਜ਼ਾਂ ਹੋਈਆਂ ਨੇ।
ਨਹੀਂ ਨਹੀਂ, ਦੁੱਖ ਨੂੰ ਆਪਣਾ ਦੁੱਖ ਸਮਝਿਆ ਕਰੋ।
ਹਾਂਜੀ। ਅੱਛਾ, ਅੱਜ ਕੱਲ੍ਹ ਦੀ ਜਨਰੇਸ਼ਨ ਨੂੰ ਜੇ ਤੁਸੀਂ ਕੁਝ ਸਿੱਖਣ ਲਈ ਕਹੋ ਤਾਂ ਕੀ ਕਹੋਗੇ?
ਜਿਹੜਾ ਕਾਰਪੋਰੇਟ ਹੋਵੇ ਸਾਡਾ ਬਹੁਤ ਅੱਗੇ ਹੈ, ਉਹਨਾਂ ਦਾ ਬੇਸਿਕਲੀ ਜਿਹੜਾ ਕੰਮ ਹੈ ਨਾ, ਉਹ ਉਹ ਕ੍ਰੀਏਟੀਵਿਟੀ ਜਾਂ ਖਰੀਦ ਲੈਣੀ ਹੈ ਜਾਂ ਖਤਮ ਤੁਹਾਡੀ ਖਤਮ ਕਰ ਦੇਣੀ।
ਹੂੰ ਹਾਂਜੀ।
ਇਸ ਕਰਕੇ ਉਹਨਾਂ ਨੇ ਤੁਹਾਨੂੰ ਐਡਿਕਸ਼ਨ ਦੇ ਦਿੱਤੀ ਕਿ ਤੁਸੀਂ ਸਾਰਾ ਦਿਨ ਫੋਨ ਤੇ ਰਹਿੰਦੇ ਹੋ, ਤੁਸੀਂ ਸੌਖਾ ਕੰਮ ਭਾਲਦੇ ਹੋ।
ਹੂੰ ਹੂੰ
ਜਦੋਂ ਤੁਸੀਂ ਸੌਖਾ ਕੰਮ ਭਾਲਦੇ ਹੋ, ਫਿਰ ਕੰਪਰੋਮਾਈਜ਼ ਹੁੰਦਾ। ਮਤਲਬ ਕੋਈ ਕਹਿੰਦਾ ਮੈਂ ਏ ਆਈ ਨਾਲ ਗਾਣਾ ਬਣਾ ਲਿਆ ਕਰੂੰਗਾ, ਕੋਈ ਕਹਿੰਦਾ ਮੈਂ ਪੋਇਟਰੀ ਲਿਖਿਆ ਕਰੂੰਗਾ, ਪਰ ਉਹ 'ਚ ਰੂਹ ਨਹੀਂ ਹੁੰਦੀ ਹੈਗੀ।
ਹੂੰ
ਉੱਦਾਂ ਤਾਂ ਫਿਰ ਰੋਬੋਟਸ ਵੀ ਬਣ ਜਾਣੇ, ਉਹ ਵੀ ਗੱਲਾਂ ਕਰਿਆ ਕਰਨਗੇ, ਬਟ ਉਹ ਇਨਸਾਨ ਨਹੀਂ ਹੋਣਗੇ।
ਬਿਲਕੁਲ। ਅੱਛਾ, ਪੋਇਟਰੀ ਤੁਹਾਡੀ ਨੂੰ ਬਹੁਤ ਪਿਆਰ ਮਿਲਦਾ ਹਨਾ, ਵੀ ਪੋਇਟਰੀ ਜਦੋਂ ਤੁਸੀਂ ਲਿਖਦੇ ਹੋ ਕੀ ਜ਼ਿਹਨ ਦੇ ਵਿੱਚ ਹੁੰਦਾ ਜਾਂ ਔਨ the spot ਹੋ ਜਾਂਦਾ?
ਨਹੀਂ, ਹੈਬਿਟ ਬਣ ਜਾਂਦੀ। ਜਦੋਂ ਤੁਸੀਂ ਪਹਿਲਾਂ ਸਿੱਖਦੇ ਹੋ ਨਾ, ਜਿੱਦਾਂ ਆਪਾਂ ਸਕੂਲ 'ਚ ਪਹਾੜਾ ਸਿੱਖਦੇ ਹਾਂ, ਫਿਰ ਉਹ ਰਟ ਜਾਂਦਾ।
ਅੱਛਾ। ਹੂੰ
ਐਸੇ ਤਰ੍ਹਾਂ ਲਿਖਣਾ ਹੈ, ਜੋ ਤੁਸੀਂ ਫਿਰ ਲਿਖਦੇ ਰਹਿੰਦੇ ਹੋ, ਫਿਰ ਤੁਸੀਂ ਰਮ ਜਾਂਦੇ ਹੋ।
ਹੂੰ ਹੂੰ
ਫਿਰ ਤੁਸੀਂ ਜਦੋਂ ਵੀ ਕਿਸੇ ਚੀਜ਼ ਦਾ ਫਿਲਮਾਂਕਣ ਕਰਦੇ ਹੋ ਦੇਖ ਕੇ ਆਪਦੇ ਬ੍ਰੇਨ 'ਚੋਂ, ਫਿਰ ਪੋਇਟਰੀ ਦੇ ਰੂਪ 'ਚ ਨਿਕਲਦਾ।
ਹੂੰ ਹੁਣ ਤੱਕ ਦੀ ਤੁਹਾਡੀ ਆਪਦੀ ਖਾਸ ਸ਼ਾਇਰੀ ਤੁਹਾਡੇ ਦਿਲ, ਹਾਲਾਂਕਿ ਆਪਣਾ ਬੱਚਾ ਜਿਹੜੀ ਆਪਣੀ ਚੀਜ਼ ਲਿਖੀ ਹੋਈ ਆਪਣਾ ਬੱਚਾ ਹੀ ਹੁੰਦਾ, ਪਰ ਤੁਹਾਡੇ ਦਿਲ ਦੇ ਕਰੀਬ ਕਿਹੜੀ ਹੈ?
ਇਹਦਾ ਮੁਲਾਂਕਣ ਨਹੀਂ ਕਰ ਸਕਦੇ। ਜਦੋਂ ਆਪਾਂ ਵਿਸ਼ਿਆਂ ਨੂੰ ਚੁਣਦੇ ਹਾਂ ਅਲੱਗ-ਅਲੱਗ ਨੂੰ, ਹਰ ਵਿਸ਼ੇ ਦਾ ਆਪਣਾ ਰੰਗ ਹੁੰਦਾ ਔਰ ਹਰ ਇਨਸਾਨ ਦਾ ਇੱਕ ਵਿਸ਼ਾ ਹੁੰਦਾ।
ਹੂੰ ਹੂੰ ਹੂੰ
ਕੋਈ ਕਿਸਾਨੀ ਨਾਲ ਜੁੜਿਆ ਹੈ, ਨੌਜਵਾਨੀ ਫੰਕਸ਼ਨ ਨਾਲ ਹੁੰਦੀ ਹੈ, ਕੋਈ ਪੈਗ ਸ਼ੈਗ ਨਾਲ। ਇਸ ਕਰਕੇ ਇਸ ਤਰ੍ਹਾਂ ਦੀ ਵਿਆਖਿਆ ਸਮਝ ਸਮਝ ਹੁੰਦੀ।
ਅੱਛਾ, ਮਾਨ ਸਾਹਿਬ, ਵੀ ਕਈ ਵਾਰੀ ਨਾ ਤੁਹਾਨੂੰ ਦੇਖ ਕੇ ਨਾ ਅਗਲਾ ਬੰਦਾ ਡਰਦਾ ਬੁਲਾਉਂਦਾ ਨਹੀਂ ਵੀ ਬਾਹਲਾ ਗੁੱਸੇ ਵਾਲੇ ਨੇ ਜਾਂ ਮਤਲਬ ਝਿੜਕਾਂ ਨਾ ਮਾਰ ਦੇਣ।
ਨਹੀਂ ਨਹੀਂ, ਉੱਦਾਂ ਨਹੀਂ ਨਹੀਂ, ਇੱਦਾਂ ਹੀ ਬਣਾਇਆ ਹੋਇਆ ਲੋਕਾਂ ਨੇ।
ਹੂੰ
ਜਿਹੜੇ ਵਿਹਲੇ ਲੋਕ ਹੈ, ਜਿਨ੍ਹਾਂ ਨੂੰ ਕੰਮ ਨਹੀਂ ਆਉਂਦਾ, ਫਿਰ ਉਹ ਇਦਾਂ ਦੀਆਂ ਗੱਲਾਂ ਕਰ ਦਿੰਦੇ ਆ।
ਹੂੰ ਇਹ ਨਹੀਂ ਕਿ ਕਈ ਵਾਰੀ ਹੁੰਦਾ ਨਾ ਬੰਦਾ।
ਗੁੱਸਾ ਸੁਭਾਵਿਕ ਹਰ ਇਨਸਾਨ ਨੂੰ ਆ ਜਾਂਦਾ, ਬਟ ਉਹ ਬੇਵਜ੍ਹਾ ਨਹੀਂ ਹੁੰਦਾ, ਕਿਸੇ ਗੱਲ ਤੇ ਆਉਣਾ ਹੁੰਦਾ।
ਬਿਲਕੁਲ। ਹੂੰ ਹੂੰ
ਗਲਤ ਨੂੰ ਗਲਤ ਕਹਿ ਦੇਣਾ ਜ਼ਰੂਰੀ ਹੈ।
ਮਤਲਬ ਇਹ ਇਹ ਚੀਜ਼ਾਂ ਹੈਗੀਆਂ ਕਿ ਨਾ ਕਹਿਣੀ ਤੇ ਗਲਤ ਨੂੰ ਗਲਤ ਕਹਿਣਾ ਆਉਣਾ ਚਾਹੀਦਾ।
ਹਾਂ, ਬਹੁਤ ਜ਼ਰੂਰੀ ਹੈ, ਨਾ ਕਹਿਣੀ ਬਹੁਤ।
ਹੂੰ ਤੇ ਤੁਸੀਂ ਕਹਿ ਲੈਂਦੇ ਹੋ ਜੇ?
ਐਦਾਂ ਨਹੀਂ ਹੈ, ਮੈਂ ਤੁਹਾਨੂੰ ਪਤਾ ਹੀ ਜਿੱਦਾਂ ਤੁਸੀਂ ਸੁਣਿਆ
ਬਿਲਕੁਲ, ਕਿਉਂਕਿ ਕਹਿੰਦੇ ਹੁੰਦੇ ਨਾ ਮੂੰਹੋਂ ਕੱਢਣੀ ਔਖੀ ਆ, ਪਰ ਇਹ ਜ਼ਰੂਰੀ ਆ, ਕਿਉਂਕਿ ਨਹੀਂ ਤਾਂ ਜੇ ਤੁਸੀਂ ਹਰ
ਨਹੀਂ ਨਾ ਤੁਸੀਂ। ਹਾਂ, ਜੇ ਤੁਹਾਨੂੰ ਕੋਈ ਨਈ ਚੀਜ਼ ਤੁਹਾਡੇ ਦਿਮਾਗ 'ਚ ਪੈਂਦੀ ਤਾਂ ਨਾ ਕਰ ਦੇਣੀ ਚਾਹੀਦੀ।
ਹੂੰ ਜੀ। ਅੱਛਾ ਮਾਨ ਸਾਹਿਬ, ਤੁਹਾਨੂੰ ਕਿਹੜੀਆਂ ਉਹ ਚੀਜ਼ਾਂ ਨੇ ਜਿਨ੍ਹਾਂ ਤੋਂ ਤੁਸੀਂ ਜਾਂ ਪਿੱਛੇ ਹਟਣਾ ਚਾਹੁੰਦੇ ਹੋ ਜਾਂ ਤੁਹਾਡੇ ਦਿਲ ਦੇ ਬਹੁਤ ਕਰੀਬ ਨੇ? ਮੈਂ ਜਾਣਨਾ, ਮੈਂ ਪਰਸਨਲੀ ਵੀ ਉਹ ਚੀਜ਼ਾਂ ਜਾਣਨੀ ਚਾਹੁੰਦੀ ਵੀ ਤੁਹਾਨੂੰ ਕਿਹਦੇ ਨਾਲ ਸਭ ਤੋਂ ਜ਼ਿਆਦਾ ਪਿਆਰ ਹੈ ਔਰ ਕਿਹੜੀਆਂ ਉਹ ਕੁਝ ਆਦਤਾਂ ਹੁੰਦੀਆਂ ਜਿਹੜੀਆਂ ਛੱਡਣੀ।
ਮੈਨੂੰ ਪੰਜਾਬ ਨਾਲ ਪਿਆਰ ਹੈ, ਮੈਨੂੰ ਪੰਜਾਬੀਆਂ ਨਾਲ ਪਿਆਰ ਹੈ, ਮੈਨੂੰ ਆਪਣੇ ਕਬੀਲੇ ਨਾਲ ਪਿਆਰ ਹੈ।
ਹੂੰ
ਉਹ ਕਿਤੇ ਵੀ ਰਹਿੰਦਾ ਦੁਨੀਆ 'ਚ,
ਹੂੰ
ਜਿਹੜਾ ਕਿਸਾਨੀ ਨਾਲ ਜੁੜਿਆ ਹੋਇਆ ਉਹ ਚਾਹੇ ਭਾਰਤ ਦੇ ਕਿਸੇ ਕੋਨੇ 'ਚ ਰਹਿੰਦਾ। ਮੈਨੂੰ ਕਿਸਾਨਾਂ ਨਾਲ ਪਿਆਰ ਹੈ, ਮਜ਼ਦੂਰਾਂ ਨਾਲ ਪਿਆਰ ਹੈ, ਮੈਨੂੰ ਸੰਗੀਤ ਨਾਲ ਪਿਆਰ ਹੈ, ਇਹੀ ਮੇਰੀ ਭੁੱਖ ਹੈ। ਮੈਨੂੰ ਸਾਦਗੀ ਨਾਲ ਬਹੁਤ ਪਿਆਰ ਹੈ।
ਹੂੰ
ਮੈਂ ਬਹੁਤ ਘੱਟ ਤੇ ਆਪ ਕੁੱਕ ਕਰਕੇ ਕਰਨ ਦਾ, ਖਾਣ ਦਾ ਬਹੁਤ ਸ਼ੌਕੀਨ।
ਅੱਛਾ, ਤਜਿੰਦਰ ਸਿੰਘ ਜੀ ਤੋਂ ਬੱਬੂ ਮਾਨ ਬਣਨਾ ਤੁਹਾਡੇ ਲਈ ਔਖਾ ਸੀ ਜਾਂ ਸੌਖਾ ਸੀ?
ਨਹੀਂ, ਪਹਿਲਾਂ ਵੀ ਬੱਬੂ ਹੀ ਸੀ, ਮੈਂ ਸਕੂਲ 'ਚ ਵੀ, ਪਿੰਡ 'ਚ ਵੀ ਮੇਰਾ ਨਾਮ ਬੱਬੂ ਹੀ ਸੀ।
ਹੂੰ ਮਤਲਬ ਜਿੱਦਾਂ ਹੁਣ ਪਬਲਿਕਲੀ
ਨਹੀਂ, ਅਜੇ ਨਹੀਂ। ਦੇਖੋ ਕੀ ਹੁੰਦਾ ਨਾ, ਜੇ ਤੁਸੀਂ ਆਪਦੇ ਕੰਮ ਨੂੰ ਇਸ ਤਰ੍ਹਾਂ ਮੁਲਾਂਕਣ ਕਰਨ ਲੱਗ ਜਾਓ ਕਿ ਮੈਂ ਬਹੁਤ ਮਹਾਨ ਹਾਂ, ਫਿਰ ਤੁਸੀਂ ਦੁਨੀਆ ਦੇ ਸਭ ਤੋਂ ਬੇਵਕੂਫ ਬੰਦੇ ਹੋ।
ਮਹਾਨ ਨਹੀਂ ਬਣਨਾ ਚਾਹੀਦਾ।
ਰੋਜ਼ ਸਵੇਰੇ ਉੱਠ ਕੇ ਕੰਮ ਕਰਨਾ ਬਸ, that's what life is.
ਹੂੰ ਹੂੰ ਅੱਛਾ, ਤੁਹਾਡਾ ਸਕੇਡਿਊਲ ਕਿੱਦਾਂ ਸ਼ੁਰੂ ਹੁੰਦਾ ਫਿਰ?
ਬਸ ਜਦੋਂ ਸੂਰਜ ਨਿਕਲਦਾ ਅੱਖ ਖੁੱਲ ਜਾਂਦੀ, ਉਦੋਂ ਸ਼ੁਰੂ ਹੋ ਜਾਂਦਾ
ਹੂੰ ਤੇ ਉਸ ਤੋਂ ਬਾਅਦ ਸਾਰੇ ਕੰਮ ਨਿਬੇੜ, ਕੰਮ ਕੰਮ ਕੰਮ।
ਦਾ ਹੋਲ ਡੇ। ਹਾਂ, ਹਾਂਜੀ ਹਾਂਜੀ।
ਠੀਕ ਹੈ ਮਾਨ ਸਾਹਿਬ, ਮੈਨੂੰ ਜਦੋਂ ਮੈਂ ਰਾਜਵੀਰ ਜਵੰਦਾ ਜੀ ਦਾ ਜ਼ਿਕਰ ਕੀਤਾ ਤਾਂ ਬਹੁਤ ਸਾਰੀਆਂ ਗੱਲਾਂ ਮੇਰੇ ਤੋਂ ਰਹਿ ਗਈਆਂ, ਮੈਂ ਉਹ ਪੁੱਛਣਾ ਚਾਹੁੰਦੀ ਸੀ। ਹਾਲ ਹੀ ਦੇ ਵਿੱਚ ਜਿੱਦਾਂ ਡੇਢ ਸੌ ਫੋਨ ਕਹਿੰਦੇ ਕਿ ਚੋਰੀ ਹੋਇਆ, ਵੀ ਇਸ ਦੁੱਖ ਦੀ ਘੜੀ ਦੇ ਵਿੱਚ ਕੁਝ ਲੋਕ ਜਿਹੜੇ ਸ਼ਰਾਰਤੀ ਅਨਸਰ ਨੇ ਹਨਾ, ਵੀ ਇਹੋ ਜਿਹੀਆਂ ਹਰਕਤਾਂ ਕਰਦੇ ਨੇ, ਬਹੁਤ ਸਾਰੇ ਸਿੰਗਰਸ ਦੇ ਗਵਾਚੇ ਨੇ, ਬਹੁਤ ਸਾਰੇ ਆਮ ਲੋਕਾਂ ਦੇ ਉੱਤੇ ਫੋਨ ਕੱਢੇ ਗਏ, ਤੁਸੀਂ ਇਸ ਚੀਜ਼ ਨੂੰ ਕਿੱਦਾਂ ਦੇਖਦੇ ਹੋ?
ਦੇ ਦੁੱਖ ਦੀ ਘੜੀ 'ਚ ਦੇਖੋ, ਜਿਹੜਾ ਚੋਰ ਹੈ ਉਹ ਆਪਣੇ ਪੇਸ਼ੇ ਲਈ ਨਿਕਲਦਾ ਸਵੇਰੇ, ਉਹਨੇ ਤਾਂ ਆਪਣਾ ਕੰਮ ਕਰਨਾ, ਔਰ ਸਮਾਜ ਨੂੰ ਇਸ ਤਰ੍ਹਾਂ ਦੀ ਅੱਖ ਨਾਲ ਦੇਖਿਆ ਨਹੀਂ ਜਾ ਸਕਦਾ।
ਹੂੰ
ਚੋਰ ਤੇ ਚੋਰ ਕੀ ਆ, ਉਹ ਕਿਹੜਾ ਫੜਿਆ ਗਿਆ, ਫੜਿਆ ਗਿਆ ਤਾਂ ਪੁਲਿਸ ਨੇ ਚੱਕ ਲੈਣਾ।
ਹੂੰ
ਬਾਕੀ ਇਹ ਹੈ ਵੀ ਕਿਸੇ ਗਰੀਬ ਦਾ ਫੋਨ ਨਿਕਲ ਜੇ ਨਾ, ਔਖਾ ਹੈ, ਮਹਿੰਗਾ ਹੁੰਦਾ।
ਹੂੰ ਹੂੰ
ਗਾਉਣ ਵਾਲੇ ਦਾ ਜੇ ਨਿਕਲ ਵੀ ਜਾਂਦਾ ਕੋਈ ਗੱਲ ਨਹੀਂ, ਉਹ ਤਾਂ ਫੇਰ ਵੀ ਲੈ ਲੂਗਾ।
ਪੈਸੇ ਨੂੰ ਤਵੱਜੋ ਦੇਣੀ ਚਾਹੀਦੀ ਰਿਸ਼ਤਿਆਂ ਤੋਂ ਉੱਪਰ?
ਹਾਂਜੀ, ਨਾ, ਪੈਸਾ ਇੱਕ ਹੱਦ ਤੋਂ ਬਾਅਦ ਤੁਸੀਂ ਪੈਸੇ ਤੋਂ ਹੀ ਬੋਰ ਹੋ ਜਾਂਦੇ ਹੋ।
ਪੈਸੇ ਨੂੰ ਤਵੱਜੋ ਦੇਣੀ ਚਾਹੀਦੀ ਰਿਸ਼ਤਿਆਂ ਤੋਂ ਉੱਪਰ?
ਜੋ ਤੁਸੀਂ ਬਹੁਤ ਪੈਸਾ ਅਰਨ ਕਰਦੇ ਹੋ, ਫਿਰ ਉਹਦੇ 'ਚ ਤੀਹ ਚਾਲੀ ਪਰਸੈਂਟ ਟੈਕਸ ਜਾਂਦਾ, ਫਿਰ ਬੰਦਾ ਸੋਚਦਾ ਘੱਟ ਹੀ ਕਰ ਲਈਏ।
ਹੂੰ।
ਹੂੰ
ਉਹ ਕੱਟ ਕਟਾ ਕੇ ਜਿਹੜਾ ਸੱਟ ਪੈ ਵੱਜਦੇ, ਫਿਰ ਉਹਦੇ 'ਚ ਖਰਚੇ ਹੋਏ ਨੇ। ਉਹ ਦੇਖੋ, ਉਸੇ ਤਰ੍ਹਾਂ ਦੀ ਲਾਈਫ ਹੋ ਜਾਂਦੀ ਹੈ। ਸਬਰ ਇੱਕ ਨਾਲ ਵੀ ਹੋ ਜਾਂਦਾ, ਸਬਰ ਲੱਖ ਨਾਲ ਵੀ ਨਹੀਂ ਹੁੰਦਾ।
ਇਨਸਾਨ ਭੱਜਿਆ ਹੀ ਫਿਰ ਰਿਹਾ ਅੱਜ ਕੱਲ੍ਹ,
ਇਹ ਇੱਦਾਂ ਬਣ ਗਏ ਆਪਾਂ, ਬਦਲਦੇ ਜ਼ਮਾਨੇ ਨਾਲ ਬਣ ਗਏ ਇੱਦਾਂ।
ਜਾਂ ਸਾਨੂੰ ਫੋਨ ਚਾਹੀਦਾ ਹੈ ਜਾਂ ਅਸੀਂ ਪੈਸਾ ਮੰਗਦੇ ਹਾਂ ਬਸ।
ਨਹੀਂ, ਅਸੀਂ ਤਾਂ ਕੁਦਰਤ ਤੋਂ ਸਬਰ ਤੇ ਸਾਦਗੀ ਮੰਗਦੇ ਸਵੇਰੇ ਉੱਠ ਕੇ ਔਰ ਆਪਣੇ ਕਬੀਲੇ ਦੀ ਭਲਾਈ ਮੰਗਦੇ।
ਬਹੁਤ ਜ਼ਰੂਰੀ ਹੈ, ਬਹੁਤ ਜ਼ਰੂਰੀ ਹੈ। ਅੱਛਾ, ਸੁਭਾਅ ਦੇ ਵਿੱਚ ਨਿਮਰਤਾ ਲਿਆਉਣੀ ਕਿਵੇਂ ਸਿੱਖ ਸਕਦਾ ਬੰਦਾ?
ਘੱਟ ਬੋਲੋ, ਵੱਧ ਸੁਣੋ, ਨਿਮਰਤਾ ਆ ਜਾਂਦੀ।
ਹੂੰ
ਵੱਧ ਬੋਲੋਗੇ, ਘੱਟ ਸੁਣੋਗੇ, ਈਗੋ ਆਊਗੀ
ਇਗੋਇਸਟਿਕ ਨਹੀਂ ਹੋਣਾ ਚਾਹੀਦਾ, ਹੰਕਾਰ।
ਨਾ।
ਇਹ ਇਹ ਕਿਹੜੀਆਂ ਉਹ ਚੀਜ਼ਾਂ ਨੇ ਜਿਹੜੀਆਂ ਬੰਦੇ ਨੂੰ ਲੈ ਡੁੱਬਦੀਆਂ ਨੇ?
ਚੌੜ, ਬੇਵਜ੍ਹਾ ਬਹਿਸ, ਜਿਹੜਾ ਇੱਕ ਚੁੱਪ ਸੌ ਸੁੱਖ।
ਹੂੰ ਹੂੰ
ਕੁਦਰਤ ਨੇ ਦੋ ਕੰਨ ਦਿੱਤੇ ਆ ਨਾ, ਦੋ ਅੱਖਾਂ ਦਿੱਤੀਆਂ ਤੇ ਜ਼ਬਾਨ ਇੱਕ ਦਿੱਤੀ ਹੈ ਤੁਹਾਨੂੰ, ਇਸੇ ਲਈ ਦਿੱਤੀ ਹੈ ਵੀ ਘੱਟ ਬੋਲੋ, ਵੱਧ ਸੁਣੋ ਤੇ ਦੁਨੀਆ ਨੂੰ ਦੇਖੋ, ਨਿਹਾਰੋ, ਦੇਖਣ ਦੀ ਚੀਜ਼।
ਹੂੰ ਹੂੰ ਤੇ ਜਿਹੜੇ ਤੁਹਾਡੇ ਨਾਲ ਰਹਿੰਦੇ ਨੇ, ਤੁਸੀਂ ਉਹਨਾਂ ਨੂੰ ਫਿਰ ਇਹ
ਮੇਰੇ ਤਾਂ ਸਾਰੇ ਸੱਜਣ ਮੈਚੁਰ ਬਹੁਤ ਆ, ਅਸੀਂ ਤਾਂ ਅਨਫ ਮੈਚੁਰ।
ਹੂੰ ਹੂੰ
ਅਸੀਂ ਬਹੁਤ ਛੋਟੀ ਉਮਰ ਤੋਂ ਮੈਚੁਰ ਹਾਂ, ਅਸੀਂ ਛੋਟੀ ਉਮਰ ਤੋਂ ਜ਼ਿੰਮੇਵਾਰੀਆਂ ਕਬੂਲੀਆਂ।
ਹੂੰ ਅੱਛਾ ਮਾਨ ਸਾਹਿਬ, ਮੈਂ ਜਾਂਦੇ ਜਾਂਦੇ ਇੱਕ ਸਵਾਲ ਪੁੱਛਣਾ ਚਾਹੂੰਗੀ। ਜਦੋਂ ਅਸੀਂ ਤੁਹਾਡੀ ਸ਼ਾਇਰੀ ਦੇਖਦੇ ਹਾਂ, ਚਾਹੇ ਚਾਹੇ ਤੁਹਾਡੇ ਇੰਸਟਾਗ੍ਰਾਮ ਤੇ ਹੈ, ਚਾਹੇ ਤੁਸੀਂ ਕਿਸਾਨੀ ਨੂੰ ਲੈ ਕੇ ਲਿਖਦੇ ਹੋ, ਚਾਹੇ ਕਿਸੇ ਵੀ ਚੀਜ਼ ਨੂੰ ਲੈ ਕੇ ਲਿਖਦੇ ਹੋ, ਬੇਈਮਾਨ ਲਿਖਿਆ ਹੁੰਦਾ। ਮੈਂ ਪਰਸਨਲੀ ਉਹ ਚੀਜ਼ ਜਾਣਨਾ ਚਾਹੁੰਦੀ ਵੀ ਉਹ ਹੂੰ
ਇਹ ਤਖੱਲਸ ਹੁੰਦੇ ਆ ਜਦੋਂ ਲੇਖਕ ਲਿਖਦੇ ਆ, ਜਿੱਦਾਂ ਹੁਣ ਸ਼ਿਵ ਕੁਮਾਰ ਬਟਾਲਵੀ, ਉਹ ਬਟਾਲੇ ਤੋਂ ਸੀ।
ਹਾਂਜੀ ਹਾਂਜੀ
ਇੱਦਾਂ ਹਰ ਬੰਦੇ ਨੂੰ ਜਿੱਦਾਂ ਮਿੱਤਰ ਪ੍ਰੇਮੀ ਆਵਾਜ਼ ਮਾਰਦੇ ਆ, ਕਾਲਜ 'ਚ, ਹੋਸਟਲਾਂ 'ਚ ਅਸੀਂ ਰਹਿੰਦੇ, ਇੱਦਾਂ ਤਖੱਲਸ ਬਣ ਜਾਂਦਾ।
ਹੂੰ ਹੂੰ ਬੇਈਮਾਨ
ਆਮ ਤੌਰ ਤੇ ਕਹਿ ਦਿੰਦੇ ਹਾਂ, ਕਹਿ ਦੇਣਾ ਚਾਹੀਦਾ, ਆਪਣੇ ਵਕਾਰ ਕੱਢਣੇ ਚਾਹੀਦੇ ਆ।
ਤੁਸੀਂ ਆਪੇ ਆਪਣੇ ਆਪ ਨੂੰ। ਹੂੰ ਬਹੁਤ ਬਹੁਤ ਸ਼ੁਕਰੀਆ ਮਾਨ ਸਾਹਿਬ। ਮੈਨੂੰ ਲੱਗਿਆ ਸੀਗਾ ਕਿ ਚਲੋ ਵੀ ਜਿੰਨਾ ਕੁ ਮੈਂ ਤੁਹਾਡੇ ਤੋਂ ਸਿੱਖ ਸਕਦੀ ਹਾਂ, ਜਾਂ ਜਿਹੜੀਆਂ ਚੀਜ਼ਾਂ ਮੈਨੂੰ ਸੁਣਨੀਆਂ ਚਾਹੀਦੀਆਂ, ਜਾਂ ਮੈਨੂੰ ਐ ਹੁੰਦਾ ਕਿ ਵੀ ਇੱਕ ਮੈਚੁਰ ਪਰਸਨ ਸਾਨੂੰ ਕਿਹੜੀਆਂ ਕਿਹੜੀਆਂ ਸਿੱਖਾਂ ਦੇ ਸਕਦਾ, ਸੋ ਅਸੀਂ ਉਹ ਲੋਕਾਂ ਤੱਕ ਪਹੁੰਚਾਈਆਂ। ਵੀ ਕੁਝ ਅਮੂਮਨ ਗੱਲਾਂ ਸੀਗੀਆਂ ਜਿਹੜੀਆਂ ਮੈਂ ਤੁਹਾਡੇ ਨਾਲ ਨਾਰਮਲ ਕਨਵਰਸੇਸ਼ਨ ਕੀਤੀ।
ਨਹੀਂ, ਅੱਛਾ ਅੱਛਾ ਮੀਡੀਆ ਤਾਂ ਬਹੁਤ ਵੱਡੀ ਚੀਜ਼ ਹੈ। ਮੀਡੀਆ ਦੋ ਤਰ੍ਹਾਂ ਦੇ ਬਣ ਗਏ, ਇੱਕ ਤਾਂ ਹੋ ਗਿਆ ਕਾਰਪੋਰੇਟ ਦੇ ਥੱਲੇ ਵਾਲਾ ਮੀਡੀਆ, ਇੱਕ ਜਿਹੜਾ ਗੁਰਬਤ ਦੀ ਗੱਲ ਕਰਦਾ, ਉਹੀ ਲੋਕਾਂ 'ਚ ਪਿਆਰਿਆ ਜਾਂਦਾ ਤੇ ਸਤਿਕਾਰਿਆ ਜਾਂਦਾ ਜਿਹੜਾ ਗਰੀਬ ਦੀ ਗੱਲ ਕਰਦਾ।
ਹੂੰ ਅੱਛਾ, ਮੈਂ ਮੈਂ ਐਂਡਿੰਗ ਕਰਨਾ ਚਾਹੂੰਗੀ, ਪਰ ਮੈਨੂੰ ਫਿਰ ਤੁਸੀਂ ਜਿੱਦਾਂ ਹੁਣ ਆਹ ਗੱਲ ਛੇੜੀ ਤੇ ਮੈਨੂੰ ਯਾਦ ਆ ਗਿਆ, ਤੁਹਾਨੂੰ ਉਸਤਾਦ ਜੀ ਵੀ ਹਰ ਕੋਈ ਕਹਿੰਦਾ, ਚਾਹੇ ਕੁੜੀ ਹੈ ਚਾਹੇ ਮੁੰਡਾ।
ਉੱਦਾਂ ਹੀ ਪਿਆਰ ਪਿਆਰ 'ਚ ਕਹਿੰਦੇ ਨੇ।
ਹੂੰ
ਉਸਤਾਦ ਬਣਨ ਲਈ ਤਾਂ ਬਹੁਤ ਉਮਰ ਚਾਹੀਦੀ ਹੈ ਹਜੇ, ਹਜੇ ਹੋਰ ਬਹੁਤ ਕੰਮ ਹੈ।
ਹੂੰ ਹੂੰ
ਉਸਤਾਦ ਜਿੱਦਾਂ ਆਪਾਂ ਚਰਨਜੀਤ ਆਹੂਜਾ ਸਾਹਿਬ ਨੂੰ ਕਹਿ ਸਕਦੇ ਹਾਂ ਵੀ ਜਦੋਂ ਤੁਸੀਂ ਬਹੁਤ ਕੈਰੀਅਰ ਕਰਨ ਤੋਂ ਬਾਅਦ ਉਹਨੂੰ ਛੱਡਦੇ ਹੋ ਨਾ, ਫਿਰ ਇਸ ਤਰ੍ਹਾਂ ਦੇ ਰੁਤਬੇ ਹੋਣੇ ਚਾਹੀਦੇ।
ਹੂੰ
ਮੈਂ ਤਾਂ ਉਹਦੇ ਪਿਆਰ 'ਚ ਕਹਿੰਦੇ ਨੇ, ਆਮ ਨਾਟ ਉਸਤਾਦ, ਮੈਂ ਤਾਂ ਬੜਾ ਸਿੰਪਲ ਜਿਹਾ ਬੰਦਾ।
ਬਹੁਤ ਬਹੁਤ ਸ਼ੁਕਰੀਆ ਮਾਨ ਸਾਹਿਬ, ਤੁਸੀਂ ਸਮਾਂ ਦਿੱਤਾ।
Good luck, good luck, good.